ਡਾਕਟਰ ਭੀਮ ਰਾਓ ਅੰਬੇਦਕਰ ਨੂੰ ਬਾਬਾ ਸਾਹਿਬ ਦੇ ਨਾਂ ਨਾਲ ਜਾਣਿਆ ਜਾਂਦਾ ਹੈ। ਅੱਜ ਭਾਵ ਚੌਦਾਂ ਅਪ੍ਰੈਲ ਨੂੰ ਬਾਬਾ ਸਾਹਿਬ ਦਾ ਜਨਮ ਦਿਨ ਮਨਾਇਆ ਜਾ ਰਿਹਾ ਹੈ। ਭਾਰਤੀ ਸੰਵਿਧਾਨ ਦੇ ਰਚੇਤਾ ਡਾਕਟਰ ਬੀ ਆਰ ਅੰਬੇਦਕਰ ਦੀ ਅੱਜ ਇੱਕ ਸੌ ਚੌਂਤੀਵੀਂ ਵਰ੍ਹੇਗੰਢ ਪਿੰਡ ਬਿਹਾਰੀਪੁਰ ਵਿਖੇ ਵਾਲਮੀਕੀ ਸਮਾਜ ਵੱਲੋਂ ਮਨਾਈ ਗਈ ਹੈ। ਇਸ ਮੌਕੇ ਸੁਲਤਾਨਪੁਰ ਲੋਧੀ ਤੋਂ ਆਮ ਆਦਮੀ ਪਾਰਟੀ ਦੇ ਹਲਕਾ ਇੰਚਾਰਜ ਸੱਜਣ ਸਿੰਘ ਚੀਮਾ ਵੱਲੋਂ ਉਚੇਚ ਤੌਰ ਤੇ ਸ਼ਿਰਕਤ ਕੀਤੀ ਗਈ ਹੈ ਤੇ ਉਹਨਾਂ ਵੱਲੋਂ ਕਿਹਾ ਗਿਆ ਹੈ ਕਿ ਡਾਕਟਰ ਭੀਮ ਅੰਬੇਦਕਰ ਦੇ ਨਕਸ਼ੇ ਕਦਮਾਂ ਦੇ ਉੱਤੇ ਚੱਲਣ ਦੀ ਜ਼ਰੂਰਤ ਹੈ।
ਵੀ ਜੀ, ਅੱਜ ਵੀ ਤੁਸੀਂ ਵਿਸ਼ੇਸ਼ ਤੌਰ ਤੇ ਪਹੁੰਚੇ ਹੋ ਤੇ ਕਿੱਦਾਂ ਦੇਖਦੇ ਕਿ ਜਿਹੜੇ ਕਿ ਪ੍ਰੋਗਰਾਮ ਇੱਦਾਂ ਦੇ ਜਿਹੜੇ ਕਿ ਸਮਾਜ ਨੂੰ ਕਿੱਦਾਂ ਸੇਧ ਦਿੰਦੇ ਆ?
ਦੇਖੋ ਜੀ, ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਦਾ ਜਨਮ ਦਿਹਾੜਾ ਜਿਹੜਾ ਪਿੰਡ ਬਿਹਾਰੀਪੁਰ ਗੁਰਮੀਤ ਲਾਲ ਬਿੱਟੂ ਜੀ ਦਾ ਸੂਬਾ ਪ੍ਰਧਾਨ ਨੇ ਏਕਤਾ ਪਾਰਟੀ ਦੇ ਸੁਰਜੀਤ ਲਾਲ ਜੀ, ਇਹਨਾਂ ਦੀ ਸਾਰੀ ਟੀਮ ਦੇ ਸਾਥ ਦੇ ਨਾਲ ਕਰਵਾਇਆ ਜਾ ਰਿਹਾ ਵਾ, ਜਿਹਦੇ ਵਿੱਚ ਵਿਸ਼ੇਸ਼ ਤੌਰ ਤੇ ਹਲਕਾ ਇੰਚਾਰਜ ਸੁਲਤਾਨਪੁਰ ਲੋਧੀ ਸੱਜਣ ਸਿੰਘ ਚੀਮਾ ਜੀ, ਜੋ ਕਿ ਹੁਣ ਨਵੇਂ-ਨਵੇਂ ਇੰਪਰੂਵਮੈਂਟ ਟਰਸਟ ਦੇ ਚੇਅਰਮੈਨ ਵੀ ਬਣੇ ਨੇ, ਉਹ ਵੀ ਇੱਥੇ ਵਿਸ਼ੇਸ਼ ਤੌਰ ਤੇ ਪਹੁੰਚੇ ਨੇ। ਕੰਵਰ ਇਕਬਾਲ ਜੀ ਪਹੁੰਚੇ ਨੇ। ਬਤੌਰ ਹਲਕਾ ਸੇਵਾਦਾਰ ਮੈਂ ਹਮੇਸ਼ਾ ਕਹਿੰਦਾ ਵਾਂ ਕਿ ਸਾਨੂੰ ਜਿਹੜਾ ਵਾ ਧਾਰਮਿਕ ਸਮਾਜਿਕ ਪ੍ਰੋਗਰਾਮਾਂ 'ਚ ਵੱਧ ਚੜ੍ਹ ਕੇ ਹਿੱਸਾ ਲੈਣਾ ਚਾਹੀਦਾ ਵਾ। ਜਿਹੜੀਆਂ ਸਿਆਸੀ ਗੱਲਾਂ ਵਾ, ਉਹ ਜਿਹੜੀਆਂ ਚੱਲਦੀਆਂ ਪਲੇਟਫਾਰਮ 'ਤੇ ਚੱਲਦੀਆਂ ਰਹਿਣਗੀਆਂ, ਪਰ ਜਿੱਦਾਂ ਕਿ ਹੁਣ ਆਪਾਂ ਸਭ ਜਾਣਦੇ ਹਾਂ, ਬਾਬਾ ਸਾਹਿਬ ਡਾਕਟਰ ਅੰਬੇ- ਅੰਬੇਦਕਰ ਜੀ ਨੇ ਇੱਕ ਸੁਨੇਹਾ ਦਿੱਤਾ ਸੀ ਸਾਰੀ ਕੌਮ ਨੂੰ, ਅੱਜ ਉਸ ਸੁਨੇਹੇ 'ਤੇ ਚੱਲਣ ਦੀ ਲੋੜ ਆ। ਅੱਜ ਸਿਰਫ ਆਪਾਂ ਫੁੱਲ ਮਾਲਾਵਾਂ ਭੇਟ ਕਰਕੇ ਹੀ ਉਹ ਅੰਬੇਦਕਰ ਜੀ ਨੂੰ ਜਿਹੜੀ ਆ ਜਯੰਤੀ ਦੇ ਉੱਤੇ ਆਪਾਂ ਜਿਹੜਾ ਸਮਰਪਿਤ ਹੁੰਦੇ ਆ, ਸਾਨੂੰ ਉਹਨਾਂ ਦੀ ਜਿਹੜੀ ਦਿਖਾਏ ਹੋਏ ਰਸਤੇ ਆ, ਉਹ 'ਤੇ ਵੀ ਜ਼ਰੂਰ ਚੱਲਣਾ ਚਾਹੀਦਾ ਵਾ।
ਪਿੰਡ ਬਿਹਾਰੀਪੁਰ ਵਿਖੇ ਗੁਰਮੀਤ ਲਾਲ ਬਿੱਟੂ ਜੀ ਤੇ ਮੇਰੇ ਵੀਰ ਸੁਰਜੀਤ ਹੋਰਾਂ ਨੇ ਜਿਹੜਾ ਆਪਣੀ ਟੀਮ ਦੇ ਨਾਲ ਰਲ ਕੇ ਬਹੁਤ ਵਧੀਆ ਪ੍ਰੋਗਰਾਮ ਉਲੀਕਿਆ, ਸ਼ਲਾਘਾਯੋਗ ਪ੍ਰੋਗਰਾਮ ਹੈ। ਇੱਕ ਸੌ ਪੈਂਤੀਵਾਂ ਜਨਮ ਦਿਹਾੜਾ ਡਾਕਟਰ ਬੀ ਆਰ ਅੰਬੇਦਕਰ ਸਾਹਿਬ ਦਾ ਅਸੀਂ ਮਨਾਇਆ ਔਰ ਪਿੰਡ ਦੇ ਵਿੱਚ ਜਿਹੜੀਆਂ ਸਮੱਸਿਆਵਾਂ ਨੇ, ਉਹ ਵੀ ਇਹਨਾਂ ਨੇ ਦੱਸੀਆਂ ਨੇ। ਸਭ ਤੋਂ ਵੱਡੀ ਇਹਨਾਂ ਨੇ ਮੰਗ ਰੱਖੀ ਹੈ ਕਿ ਬਾਈ ਪੱਚੀ ਸਾਲ ਤੋਂ ਰਾਣਾ ਗੁਰਜੀਤ ਸਿੰਘ ਦਾ ਰਾਜ ਰਿਹਾ ਔਰ ਉਹਨਾਂ ਨੇ ਕਦੀ ਵੀ ਇਸ ਪਿੰਡ ਵਾਸਤੇ ਭਗਵਾਨ ਸ਼੍ਰੀ ਬਾਲਮੀਕ ਸਵਾਮੀ ਜੀ ਦੇ ਮੰਦਿਰ ਬਣਾਉਣ ਵਾਸਤੇ, ਜਗ੍ਹਾ ਵਾਸਤੇ ਹਾਅ ਦਾ ਨਾਅਰਾ ਨਹੀਂ ਮਾਰਿਆ। ਸੱਜਣ ਸਿੰਘ ਚੀਮਾ ਜੀ ਆਏ ਸਨ ਔਰ ਮੈਂ ਕੰਵਰ ਇਕਬਾਲ ਸਿੰਘ, Science and Technology Department Punjab, ਮੇਰੇ ਸਾਥੀ ਆਏ ਨੇ। ਇਹਨਾਂ ਨੇ ਜਦੋਂ ਇਹ ਮੰਗ ਸਾਡੇ ਕੋਲ ਰੱਖੀ ਤੇ ਅਸੀਂ ਇਹਨਾਂ ਨੂੰ ਬੇਨਤੀ ਕੀਤੀ ਹੈ ਕਿ ਪਿੰਡ ਦੀ ਪੰਚਾਇਤ ਵੱਲੋਂ ਇੱਕ ਮਤਾ ਪਵਾਇਆ ਜਾਵੇ। ਜਿਹੜੀ ਪਿੰਡ ਦੀ ਪੰਚਾਇਤੀ ਜ਼ਮੀਨ ਹੈ, ਸਰਪੰਚ ਸਾਹਿਬ ਗੁਰਮੀਤ ਲਾਲ ਬਿੱਟੂ ਜੀ, ਸੁਰਜੀਤ ਜੀ, ਤੁਸੀਂ ਰਲ ਕੇ ਪੰਚਾਇਤੀ ਜ਼ਮੀਨ ਦਾ ਖੁਰਾ ਖੋਜ ਕੱਢੋ। ਜਿੰਨੀ ਤੁਹਾਨੂੰ ਜਗ੍ਹਾ ਚਾਹੀਦੀ ਹੈ, ਅਸੀਂ ਸਰਕਾਰ ਕੋਲੋਂ, ਸਰਕਾਰ ਦੇ ਨਾਲ ਰਲ ਕੇ ਤੁਹਾਨੂੰ ਉਹ ਜਗ੍ਹਾ ਦਿਵਾਉਣ ਦੀ ਪੂਰੀ ਕੋਸ਼ਿਸ਼ ਕਰਾਂਗੇ। ਔਰ ਉਸ ਤੋਂ ਇਲਾਵਾ ਮੰਦਿਰ ਦੀ ਉਸਾਰੀ, ਮਹਾਰਾਜ ਭਗਵਾਨ ਬਾਲਮੀਕ ਸਾਹਿਬ ਨੇ ਜਦੋਂ ਜਗ੍ਹਾ ਮਿਲ ਗਈ ਤਾਂ ਮਹਾਰਾਜ ਨੇ ਆਪ ਕਿਰਪਾ ਕਰ ਦੇਣੀ ਹੈ। ਬਾਕੀ ਜਿ- ਜਿਸ ਤਰ੍ਹਾਂ ਵੀ ਕਹਿਣਗੇ, ਅਸੀਂ ਇਹਨਾਂ ਦੇ ਨਾਲ ਖੜ੍ਹੇ ਹਾਂ। ਬਹੁਤ ਬਹੁਤ ਧੰਨਵਾਦ, ਮਿਹਰਬਾਨੀ ਜੀ।
ਸੋ ਇਸ ਕਰਕੇ ਮੈਂ ਇਹ ਕਹਿਣਾ, ਕੋਠੀਆਂ ਤੇ ਕੀ, ਇਹਨਾਂ ਦਾ ਛੋਟਾ ਛੋਟਾ ਖਾਣ ਤੱਕ, ਖਾਣ ਪੀਣ ਦੀਆਂ ਕੌਲੀਆਂ ਤੱਕ ਤਬਾਹ ਕਰ ਦੇਣੀਆਂ ਚਾਹੀਦੀਆਂ ਨੇ ਇਹਨਾਂ ਬੰਦਿਆਂ ਦੀਆਂ। ਇਹ ਕਾਹਦੀਆਂ ਬਣੀਆਂ ਨੇ? ਆਪਣੇ ਬੱਚਿਆਂ ਦੇ ਖੂਨ ਦੀਆਂ, ਉਹਨਾਂ ਨੂੰ ਮਾਰ ਕੇ। ਸੋ ਇਸ ਕਰਕੇ ਲੀਡਰਾਂ ਦਾ ਫਰਕ ਹੈ। ਮੈਂ ਦੁੱਖ ਨਾਲ ਕਹਿਣਾ ਪੈਂਦਾ ਹੈ ਕਿ ਸਾਡਾ, ਜਦੋਂ ਮੈਂ ਪੜ੍ਹਦਾ ਹੁੰਦਾ ਸੀ, ਇੱਥੇ ਖਾਲਸਾ ਸਕੂਲ ਪੜ੍ਹਿਆ ਮੈਂ, ਰਣਧੀਰ ਕਾਲਜ ਪੜ੍ਹਿਆ, ਤੇ ਕਪੂਰਥਲੇ ਸ਼ਹਿਰ ਦਾ ਨਾਂ ਹੁੰਦਾ ਸੀ ਮਿੰਨੀ ਪੈਰਿਸ ਕਹਿੰਦੇ ਸੀ ਇਸ। ਪਰ ਅੱਜ ਜਦੋਂ ਇੱਥੋਂ ਦੀ ਲੰਘੀਦਾ, ਸ਼ਰਮ ਆਉਂਦੀ ਹੈ ਕਹਿੰਦਿਆਂ ਕਿ ਕਿੱਦਾਂ ਦਾ ਸ਼ਹਿਰ ਜਿਹੜਾ ਇਹਨਾਂ ਨੇ ਕਰ ਦਿੱਤਾ। ਤੇ ਹੁਣ ਇਹ ਕੋਹੜ, ਇਹ ਕੈਂਸਰ ਬਾਹਰ ਫਿਰਨਾ, ਬਾਹਰ ਨੂੰ ਚੱਲਣਾ ਸ਼ੁਰੂ ਹੋ ਗਿਆ, ਫੈਲਣਾ ਸ਼ੁਰੂ ਹੋ ਗਿਆ, ਸੁਲਤਾਨਪੁਰ ਪਹੁੰਚ ਗਿਆ। ਪਰ ਇੱਥੇ ਰੋਕ ਲਓਗੇ, ਨਹੀਂ ਤੇ ਤਬਾਹ ਹੋ ਜਾਊ। ਇਹਨਾਂ ਦਾ ਕੀ ਹੈ? ਇਹਨਾਂ ਦੀ ਇੱਕੋ ਪਾਲਿਸੀ ਹੈ, ਜਿੰਨਾ ਗਰੀਬ ਕਰ ਦੋਗੇ ਓਨਾ ਬੰਦਾ ਮਜਬੂਰ ਹੋ ਜਾਊਗਾ, ਫਿਰ ਛੋਟੀ ਜਿਹੀ ਕੀਮਤ ਦੇ ਉੱਤੇ ਵਿਕ ਜਾਊਗਾ। ਬਸ ਆਹ ਇਹਨਾਂ ਦੀ ਪਾਲਿਸੀ ਹੈ, ਹੋਰ ਤੇ ਪਾਲਿਸੀ ਕੋਈ ਨਹੀਂ ਹੈ। ਜੇ ਇਹ ਪੜ੍ਹ ਗਏ, ਆਪਣੇ ਹੱਕਾਂ ਪ੍ਰਤੀ ਸੁਚੇਤ ਹੋ ਗਏ, ਇਹ ਨੌਕਰੀਆਂ ਕਰਨ ਲੱਗ ਗਏ, ਤੇ ਇਹ ਸਾਡੇ ਫਿਰ ਉਹ ਵਿਕਣਗੇ ਨਹੀਂ। ਇਹਨਾਂ ਨੇ ਕਿਸੇ ਦਬਾਅ ਥੱਲੇ ਨਹੀਂ ਆਉਣਾ, ਨਾ ਇਹਨਾਂ ਨੇ ਵਿਕਣਾ। ਇਹਨਾਂ ਨੇ ਤੇ ਇਹੋ ਹੀ ਹੈ ਵੀ ਸਾਰੇ ਲੋਕਾਂ ਨੂੰ ਗਰੀਬ ਕਰ ਦੋ, ਉਸ ਤੋਂ ਬਾਅਦ ਖਰੀਦ ਲਓ।
ਮੈਂ ਗੁਰਮੀਤ ਲਾਲ ਬਿੱਟੂ, ਪ੍ਰਧਾਨ ਏਕਤਾ ਪਾਰਟੀ। ਸਮੇਂ-ਸਮੇਂ ਤੇ ਮੈਂ ਸਮਝਦਾ, ਚਾਹੇ ਉਹ ਭਗਵਾਨ ਵਾਲਮੀਕ ਮਹਾਰਾਜ ਦਾ ਪ੍ਰੋਗਰਾਮ ਹੋਵੇ, ਚਾਹੇ ਬਾਬਾ ਸਾਹਿਬ ਅੰਬੇਡਕਰ ਜੀ ਦਾ ਪ੍ਰੋਗਰਾਮ ਹੋਵੇ, ਉਹਦੇ ਸੰਬੰਧੀ ਮੈਂ ਸਮਝਦਾ ਵੀ ਸਰਜੀਤ ਮਾਨ ਸਾਡੇ ਜਿਹੜੇ ਸੂਬਾ ਪ੍ਰਧਾਨ ਹੈਗੇ ਆ, ਉਹ ਬੜੇ ਜ਼ੋਰਾਂ ਸ਼ੋਰਾਂ ਨਾਲ ਮੈਂ ਸਮਝਦਾ ਵੀ ਇਹ ਪ੍ਰੋਗਰਾਮ ਵਿੱਚ ਹਿੱਸਾ ਪਾ ਕੇ ਉਹਨਾਂ ਦੀ ਸਾਥੀਆਂ ਟੀਮ ਨਾਲ ਮੈਂ ਸਮਝਦਾ ਵੀ ਇਹ ਜਿਹੜਾ ਉਪਰਾਲਾ ਕੀਤਾ ਜਾਂਦਾ। ਪਰ ਮੈਂ ਅੱਜ ਬਿਹਾਰੀਪੁਰ ਦੇ ਬੰਦਿਆਂ ਨੂੰ ਖਾਸ ਤੌਰ ਤੇ ਵੀ ਸਾਡੇ ਇਕਬਾਲ ਸਿੰਘ ਜੀ ਬਿੱਟੂ ਵੱਲੋਂ ਜੀ ਔਰ ਅਭੀ ਰਾਜਪੂਤ ਵੱਲੋਂ ਜੀ, ਜਿਹੜੀ ਇਸ ਪਿੰਡ ਦੀ ਕਾਫੀ ਸਮੇਂ ਤੋਂ ਮੈਂ ਸਮਝਦਾ ਵੀ ਸਤਾਈ ਸਾਲਾਂ ਤੋਂ ਮੈਂ ਸਮਝਦਾ ਵੀ ਜਿਹੜੇ ਲੋਕ ਝੂਠਾ ਲਾਰਾ ਵਾਅਦਾ ਕਰਦੇ ਸੀਗੇ, ਉਹਨਾਂ ਨੂੰ ਸ਼ਰਮ ਨਾ ਆਈ। ਅੱਜ ਮੈਂ ਸਮਝਦਾ ਵੀ ਅਸੀਂ ਇਕਬਾਲ ਜੀ ਨੂੰ ਬੇਨਤੀ ਕੀਤੀ ਸੀਗੀ ਔਰ ਖਾਸ ਤੌਰ ਤੇ ਸਾਡੇ ਸੱਦੇ ਦੇ ਉੱਪਰ ਵੀ ਸੱਜਣ ਸਿੰਘ ਜੀ ਚੀਮਾ, ਹਲਕਾ ਇੰਚਾਰਜ ਸੁਲਤਾਨਪੁਰ, ਔਰ ਕਪੂਰਥਲੇ ਦੇ ਇੰਪਰੂਵਮੈਂਟ ਟਰਸਟ ਦੇ ਚੇਅਰਮੈਨ ਵੀ, ਉਹਨਾਂ ਨੂੰ ਵੀ ਮੈਂ ਸਮਝਦਾ ਵੀ ਬਿੱਟੂ ਜੀ ਨੇ ਬੇਨਤੀ ਕੀਤੀ ਸੀਗੀ, ਉਹਨਾਂ ਨੇ ਬੇਨਤੀ ਜਿਹੜੀ ਸਵੀਕਾਰ ਕਰ ਲਈ ਹੈ। ਤੇ ਮੈਂ ਹੁਣ ਵੀ ਉਹ ਸਰਪੰਚ ਸਾਹਿਬ ਨੂੰ ਬੇਨਤੀ ਕਰੂੰਗਾ ਆਪਣੀ ਟੀਮ ਨਾਲ ਰਲ ਕੇ ਵੀ ਸਰਜੀਤ ਮਾਨ ਨਾਲ ਗੱਲਬਾਤ ਕਰ ਲੈਣ, ਉਹਦਾ ਇੱਕ ਸਾਨੂੰ ਮਤਾ ਬਣਾ ਕੇ ਦੇ ਦੇਣ। ਬਹੁਤ ਛੇਤੀ ਜਿਹੜਾ ਵਾਲਮੀਕ ਮਹਾਰਾਜ ਦਾ ਮੰਦਿਰ ਜਿਹੜਾ ਵਾ ਉਹ ਬਿਹਾਰੀਪੁਰ ਦੇ ਵਿੱਚ ਸ਼ੁਰੂ ਹੋ ਜਾਏਗਾ। ਪਰ ਮੇਰੀ ਇੱਕ ਬੇਨਤੀ ਹੈਗੀ ਹੈ, ਕਿਉਂਕਿ ਦੇਖੋ ਆਪਾਂ ਸਤਾਈ ਸਾਲਾਂ ਤੋਂ ਇੱਕੋ ਬੰਦੇ ਨੂੰ ਕਹਿੰਦੇ ਆਏ ਆ, ਪਰ ਹੁਣ ਮਜ਼ਾ ਤਾਂ ਹੀ ਹੈ ਜੇ ਸਤਾਈ ਤੋਂ ਪਹਿਲਾਂ ਪਹਿਲਾਂ ਤੁਹਾਡੇ ਪਿੰਡ 'ਚ ਮੰਦਿਰ ਬਣਦਾ। ਮੂੰਹ ਤੋੜ ਚਪੇੜ ਜਿਹੜੀ ਤੁਸੀਂ ਉਹ ਤੁਸੀਂ ਦੇਣੀ ਹੈ, ਕਿਉਂਕਿ ਅੱਜ ਤੱਕ ਦੇਖੋ ਤੁਹਾਨੂੰ ਗੁਰੂਆਂ ਪੀਰਾਂ ਵਾਸਤੇ ਜਗ੍ਹਾ ਨਹੀਂ ਮਿਲੀ, ਪਰ ਦੇਖੋ ਸਾਡੇ ਸਾਥੀਆਂ ਦੀ ਬਦੌਲਤ ਅਸੀਂ ਇਹਨਾਂ ਨੂੰ ਬੇਨਤੀ ਕੀਤੀ, ਇਹਨਾਂ ਨੇ ਸਾਡੀ ਬੇਨਤੀ ਜਿਹੜੀ ਹੈ ਉਹ ਅੱਜ ਸਵੀਕਾਰ ਕਰ ਲਈ ਹੈ, ਕਿਉਂਕਿ ਉਹਦੀਆਂ ਵੀ ਸਰਕਾਰਾਂ ਰਹੀਆਂ, ਉਹਦੀਆਂ ਵੀ ਸਰਕਾਰਾਂ ਰਹੀਆਂ, ਪਰ ਉਹ ਸਿਰਫ ਆਪਣੇ ਕਾਰੋਬਾਰ ਵਾਸਤੇ ਹੈਗਾ ਵਾ। ਉਹਨੂੰ ਕੋਈ ਸ਼ਰਮ ਨਹੀਂ ਗੀ ਵੀ ਕਿੱਥੇ ਕਿਹੜੀ ਚੀਜ਼ ਚਾਹੀਦੀ, ਕਿਹੜੀ ਨਹੀਂ ਚੀਜ਼ ਚਾਹੀਦੀ। ਮੈਂ ਆਪਣੇ ਵੱਲੋਂ, ਸੁਰਜੀਤ ਮਾਨ ਵੱਲੋਂ ਵੀ ਸਮੁੱਚੀ ਇਹਨਾਂ ਸਾਰੇ ਸਾਥੀਆਂ ਦਾ ਮੈਂ ਬਹੁਤ ਬਹੁਤ ਮੈਂ ਧੰਨਵਾਦ ਕਰਦਾ। ਜੈ ਭੀਮ, ਜੈ ਭਾਰਤ।
ਹਾਂਜੀ ਸਰ, ਅੱਜ ਜਿਹੜਾ ਕਿ ਏਕਤਾ ਪਾਰਟੀ ਵੱਲੋਂ ਡਾਕਟਰ ਬੀ ਆਰ ਅੰਬੇਦਕਰ ਦੀ ਜਿਹੜੀ ਜਯੰਤੀ ਮਨਾਈ ਗਈ ਹੈ ਪਿੰਡ ਜਿਹੜਾ ਕਿ, ਤਾਂ ਕਿੱਦਾਂ ਦੇਖਦੇ ਜੇ ਕਿ ਇੱਧਰ ਪ੍ਰੋਗਰਾਮ ਸਮਾਜ ਲਈ?
ਦੇਖੋ, ਅੱਜ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਸਾਹਿਬ ਦੀ ਇੱਕ ਸੌ ਪੈਂਤੀਵੀਂ ਜਿਹੜੀ ਹੈ ਉਹ ਜਨਮ ਦਿਨ ਮਨਾਇਆ ਜਾ ਰਿਹਾ, ਬਹੁਤ ਖੁਸ਼ੀਆਂ ਦੇ ਨਾਲ ਮਨਾਇਆ ਜਾ ਰਿਹਾ। ਤੇ ਮੈਂ ਇਸ ਪਵਿੱਤਰ ਦਿਹਾੜੇ ਤੇ ਸਾਰੀ ਸੰਗਤ ਨੂੰ ਮੈਂ ਵਧਾਈ ਦਿੰਦਾ ਔਰ ਪ੍ਰਬੰਧਕਾਂ ਦਾ ਧੰਨਵਾਦ ਵੀ ਕਰਦਾ, ਪ੍ਰਬੰਧਕਾਂ ਨੂੰ ਵਧਾਈ ਦਿੰਦਾ। ਬੜਾ ਸੋਹਣਾ ਪ੍ਰੋਗਰਾਮ ਲਿਖਿਆ ਔਰ ਇਹਦੇ ਵਿੱਚ ਇੱਕ ਸੁਨੇਹਾ ਜਿਹੜਾ ਉਹ ਦੇਣ ਦੀ ਲੋੜ ਹੈ ਕਿ ਅਸੀਂ ਆਪਣੇ ਬੱਚਿਆਂ ਨੂੰ ਵੱਧ ਤੋਂ ਵੱਧ ਪੜ੍ਹਾਈਏ ਔਰ ਇਹਨਾਂ ਨੂੰ ਨਸ਼ਾ ਰਹਿਤ ਕਰੀਏ। ਇਹਨਾਂ ਨੂੰ ਪੜ੍ਹਨਗੇ, ਰੁਜ਼ਗਾਰ ਤੇ ਲੱਗਣਗੇ, ਤਰੱਕੀਆਂ ਕਰਨਗੇ। ਸੋ ਮੇਰਾ ਇੱਕ ਹਮੇਸ਼ਾ ਮੇਰਾ ਇਹੋ ਹੀ ਸੁਨੇਹਾ ਰਿਹਾ ਤੇ ਅੱਜ ਵੀ ਇਹੋ ਹੀ ਸੁਨੇਹਾ। ਸੋ ਮੈਂ ਕਹਿਣਾ ਹੁੰਦਾ ਵਾਂ ਕਿ ਭਗਵਾਨ ਵਾਲਮੀਕੀ ਜੀ ਜਿਹੜੇ ਸ੍ਰਿਸ਼ਟੀ ਦੇ ਰਚੇਤਾ ਨੇ, ਜਦੋਂ ਉਹਨਾਂ ਦੀ ਤਸਵੀਰ ਦੇਖਦੇ ਆ ਤੇ ਉਹਨਾਂ ਦੇ ਹੱਥ 'ਚ ਮੋਰ ਪੰਖ ਫੜਿਆ, ਉਦੋਂ ਕਲਮਾਂ ਨਹੀਂ ਸੀ ਹੁੰਦੀਆਂ, ਤੇ ਉਹ ਜਦੋਂ ਲਿਖਦੇ ਨੇ, ਉਹਨਾਂ ਨੇ ਰਮਾਇਣ ਲਿਖੀ, ਤੇ ਉਹ ਵੀ ਇੱਕ ਸੁਨੇਹਾ ਹੈ ਕਿ ਆਪਣੇ ਬੱਚਿਆਂ ਨੂੰ ਪੜ੍ਹਾ ਲਈਏ, ਆਪ ਐਜੂਕੇਟਿਡ ਹੋਈਏ। ਤੇ ਜਿਹੜੇ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਨੇ, ਉਹ ਤੇ ਦੁਨੀਆ ਦੇ ਜਿਹੜੇ ਮਹਾਨ ਵਿਦਵਾਨ ਨੇ ਉਹਨਾਂ ਦੇ ਵਿੱਚ ਸੀਗੇ, ਔਰ ਉਹਨਾਂ ਨੇ ਵੀ ਇੱਕ ਜਦੋਂ ਸੰਵਿਧਾਨ ਦੇ ਫੜਿਆ ਹੁੰਦਾ ਹੱਥ ਦੇ ਵਿੱਚ, ਤੇ ਉਹ ਵੀ ਇੱਕ ਸੁਨੇਹਾ ਕਿ ਅਸੀਂ ਆਪਣੇ ਬੱਚਿਆਂ ਨੂੰ ਪੜ੍ਹਾ ਲਈਏ।
ਸਰ, ਪਿੰਡ ਵਾਲੇ ਦੀ ਇੱਕ ਜਿਹੜੀ ਕਿ ਭਗਵਾਨ ਵਾਲਮੀਕ ਮੰਦਿਰ ਨੂੰ ਲੈ ਕੇ ਕਹਿ ਲਓ ਕਿ ਡ- ਇੱਕ ਮੰਗ ਹੈਗੀ ਜਿਹੜੀ ਕਿ ਪਿਛਲੇ ਪੱਚੀ ਸਾਲਾਂ ਤੋਂ ਹਾਲੇ ਤੱਕ ਪੂਰੀ ਨਹੀਂ ਹੋਈ, ਉਹਨੂੰ ਲੈ ਕੇ ਸਰਕਾਰ ਵੱਲੋਂ ਕੋਈ?
ਦੇਖੋ, ਇਸ ਤਰ੍ਹਾਂ ਕਿ ਮੈਂ ਇਸ ਹਲਕੇ ਦੇ ਵਿੱਚ ਅਜੇ ਤ ਅਜੇ ਤੱਕ ਪਹਿਲਾਂ ਵਿਚਰਿਆ ਨਹੀਂ ਹਾਂ। ਅੱਜ ਜਦੋਂ ਮੈਨੂੰ ਚੇਅਰਮੈਨ ਦੀ ਡਿਊਟੀ ਸੌਂਪੀ ਗਈ ਹੈ, ਜ਼ਿੰਮੇਵਾਰੀ ਸੌਂਪੀ ਹੈ, ਤੇ ਮੈਂ ਇੱਥੇ ਆਇਆ, ਹੁਣ ਪਿੰਡਾਂ 'ਚ ਥੋੜ੍ਹਾ ਜਾਣ ਲੱਗਿਆ ਤੇ ਮੈਨੂੰ ਸਮੱਸਿਆਵਾਂ ਦਾ ਪਤਾ ਲੱਗਣ ਲੱਗਾ। ਇਹ ਜਿਹੜਾ ਇਹ ਬਹੁਤ ਇੱਕ ਇਹ ਕੋਈ ਕਿਸੇ ਦੀ ਫੇਵਰ ਨਹੀਂ ਹੈ, ਕਿਸੇ ਦਾ ਕੋਈ ਇਹ ਇਹ ਨਹੀਂ ਹੈ ਕਿ ਅਸੀਂ ਅਹਿਸਾਨ ਕਰ ਰਹੇ ਹਾਂ, ਇਹ ਹੱਕ ਬਣਦਾ ਹੈ। ਤੇ ਇਹ ਇਸ ਲਈ ਮੈਨੂੰ ਪੂਰੀ ਸਿਚੁਏਸ਼ਨ ਦਾ ਪਤਾ ਨਹੀਂ, ਜ਼ਮੀਨ ਕਿੰਨੀ ਹੈ, ਕਿਸ ਤਰ੍ਹਾਂ ਅਕਵਾਇਰ ਕੀਤੀ ਜਾ ਸਕਦੀ ਹੈ, ਕੀ ਕੀਤਾ ਜਾ ਸਕਦਾ। ਪਰ ਮੈਂ ਕੰਵਰ ਇਕਬਾਲ ਸਿੰਘ ਹੋਣਾਂ ਦੀ ਜਿਹੜੀ ਗੱਲ ਸੁਣ ਰਿਹਾ ਸੀਗਾ, ਤੇ ਮੈਂ ਯਕੀਨ ਦਿਵਾਨਾ ਕਿ ਜੋ ਹੋ ਸਕਦਾ ਹੋਇਆ, ਜੋ ਪੋਸੀਬਲ ਹੋਇਆ, ਕਿਉਂਕਿ ਮੈਂ ਝੂਠੇ ਲਾਰੇ ਨਹੀਂ ਲਾਂਦਾ, ਉਹ ਅਸੀਂ ਕਰਾਂਗੇ।
ਤੁਸੀਂ ਪਿੰਡਾਂ ਦੇ ਵਿੱਚ ਵਿਚਰ ਵੀ ਰਹੇ ਆ, ਤਾਂ ਇਹ ਜਿਹੜਾ ਰਾਣਾ ਪਰਿਵਾਰ ਵੱਲੋਂ ਲੋਕਾਂ ਨੂੰ ਝੂਠੇ ਵਾਅਦੇ ਕੀਤੇ ਆ, ਇਹਨੂੰ ਲੈ ਕੇ ਵੀ ਲੋਕ ਆਪਣੇ ਦੁੱਖ ਤੁਹਾਡੇ ਸਾਹਮਣੇ ਰੱਖਦੇ ਹੋਣੇ?
ਦੇਖੋ ਜੀ, ਉਹਨਾਂ ਦੀ ਗੱਲ ਨਾ ਕਰਿਆ ਕਰੋ ਜੀ, ਮੈਂ ਉਹਨਾਂ ਦਾ ਜ਼ਿਕਰ ਜ਼ਿਆਦਾ ਨਹੀਂ ਕਰਨਾ ਚਾਹੁੰਦਾ। ਉਹ ਸਾਰੀ ਦੁਨੀਆ ਨੂੰ ਪਤਾ ਹੈ ਵੀ ਕਪੂਰਥਲੇ ਦਾ ਕੀ ਹਾਲ ਕਰ ਦਿੱਤਾ ਹੈ। ਹੁਣ ਸੁਲਤਾਨਪੁਰ ਵੱਲ ਹੋ ਗਏ ਨੇ, ਉੱਥੇ ਜਾ ਕੇ ਝੂਠ ਦੀ ਰਾਜਨੀਤੀ ਹੈ, ਝੂਠ ਬੋਲਦੇ ਨੇ, ਝੂਠ ਬੋਲਦਿਆਂ ਉਹਨਾਂ ਨੂੰ ਸੰਗਾ ਵੀ ਨਹੀਂ ਆਉਂਦੀ। ਸੋ ਮੈਂ ਉਹਨਾਂ ਨੂੰ ਮੇਰੇ ਮੈਂ ਕੋਈ ਉਹਨਾਂ ਨਾਲ ਗੱਲ ਨਹੀਂ ਨਹੀਂ ਉਹਨਾਂ ਬਾਰੇ ਕਰਨੀ ਚਾਹੁੰਦਾ ਜੀ।
ਇਹ ਰਾਣਾ ਪਰਿਵਾਰ ਕਹਿ ਲਓ ਕਿ ਦੂਜੇ ਦੂਜੇ ਦੇ ਸਿਰ ਆਪਣੇ ਸਿਰ ਕਿਉਂ ਬੰਨ੍ਹਦਾ ਰਹਿੰਦਾ ਹੈ?
ਬਿਲਕੁਲ, ਉਹ ਤਾਂ ਕਹਿੰਦੇ ਨੇ ਵੀ ਸਾਰਾ ਕਹਿੰਦੇ ਨੇ। ਮੈਂ ਲੈਕਚਰ ਮੈਨੂੰ ਕੋਈ ਦੱਸ ਰਿਹਾ ਸੀਗਾ, ਉੱਥੇ ਇਹਨਾਂ ਨੇ ਰੈਲੀ ਤੇ ਲੈਕਚਰ ਕੀਤਾ, ਕਹਿੰਦੇ ਜੀ ਸੁਲਤਾਨਪੁਰ ਲੋਧੀ ਦੇ ਵਿੱਚ ਇੱਕ ਵੀ ਅਸੀਂ ਝੂਠਾ ਪਰਚਾ ਨਹੀਂ ਹੋਣ ਦਿੱਤਾ। ਤੇ ਮੈਨੂੰ ਦੱਸੋ, ਬਾਪੂ ਨੂੰ ਵੀ ਸਮਝਾ ਲੈਂਦੇ, ਇੱਥੇ ਤੇ ਡੀਐਸਪੀਆਂ ਤੇ ਝੂਠੇ ਪਰਚੇ ਕਰ ਕਰਕੇ ਵਿਚਾਰਿਆਂ ਦੀਆਂ ਜ਼ਿੰਦਗੀਆਂ ਬਰਬਾਦ ਕਰ ਦਿੱਤੀਆਂ। ਸੋ ਫਿਰ ਉੱਥੇ ਕਹਿੰਦਾ ਜੀ ਮੈਂ ਪਤਾ ਨਹੀਂ ਕਿੰਨੇ ਕਰੋੜ, ਦੋ ਸੌ ਕਰੋੜ, ਸੌ ਕਰੋੜ ਕਿੰਨੇ ਲੈ ਕੇ ਆਉਣਾ। ਤੇ ਜਦੋਂ ਡਡਵਿੰਡੀ ਪਾਜੀਆਂ ਰੋਡ ਦੇ ਉੱਤੇ ਪੱਚ ਲਾਣੇ ਪੈਂਦੇ ਤੇ ਉਹਦੇ ਲਈ ਧਰਨਾ ਦੇਣਾ ਪੈਂਦਾ, ਦੱਸ ਉੱਥੇ ਪੈਸੇ ਨਹੀਂ ਮਿਲਦੇ ਹੈਂ? ਸੋ ਫਿਰ ਮੈਂ ਕਹਿੰਦਾ ਵੀ ਅੱਜ ਰਾਣਾ ਇੰਦਰ ਪ੍ਰਤਾਪ ਬਹੁਤ ਜ਼ਿਆਦਾ ਪਾਵਰਫੁੱਲ ਹੈ, ਕਿਉਂਕਿ ਉਹ ਤੇ ਜਿੰਨੇ ਮਰਜ਼ੀ ਕਰੋੜਾਂ ਰੁਪਏ ਲੈ ਕੇ ਆ ਸਕਦਾ। ਤੇ ਥੋੜ੍ਹਾ ਜਿਹਾ ਆਪਣੇ ਬਾਪੂ ਦਾ ਖਿਆਲ ਰੱਖਣਾ ਚਾਹੀਦਾ, ਉਹਨੂੰ ਵੀ ਇੱਥੇ ਦੇ ਦੇਣੇ ਚਾਹੀਦੇ ਥੋੜ੍ਹੇ ਬਹੁਤੇ, ਤਾਂ ਕਿ ਉਹ ਕਪੂਰਥਲੇ 'ਚ ਵਰਤ ਲੈਣ। ਮਦਦ ਆਪਣੇ ਬਾਪੂ ਦੀ ਮਦਦ ਕਰਨੀ ਤੇ ਦੇਖੋ ਗਲਤ ਨਹੀਂ ਆ ਨਾ, ਉਹਦੀ ਵੀ ਮਦਦ ਕਰਨ ਵੀ ਕਹਿਣ ਵੀ ਜੇ ਮੈਂ ਹਜ਼ਾਰ ਕਰੋੜ ਲਿਆਉਣਾ, ਪੰਜ ਸੌ ਕਰੋੜ ਇਹਨਾਂ ਨੂੰ ਵੀ ਦੇ ਦਿਓ ਯਾਰ।
ਕਹਿਣ ਦਾ ਮਤਲਬ ਕਿ ਕਿਤੇ ਨਾ ਕਿਤੇ ਕਹਿ ਲਓ ਕਿ ਪਿਓ ਦੀ ਮਦਦ ਕਰਨੀ ਚਾਹੀਦੀ ਹੈ।
ਦੇਖੋ ਜੀ, ਕਰਨੀ ਚਾਹੀਦੀ ਹੈ, ਪਰ ਤੁਸੀਂ ਹੁਣ ਸਵਾਲ ਜਿਹੜੇ ਨੇ ਮੈਨੂੰ ਟੇਢੇ ਜਿਹਾ ਪੁੱਛੀ ਜਾਂਦੇ ਹੋ ਤੇ ਮੈਂ ਐਕਚੁਅਲੀ ਉਹਦਾ ਜ਼ਿਕਰ ਨਹੀਂ ਕਰਨਾ ਚਾਹੁੰਦਾ।